Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ, ਇੱਕ ਲੱਖ ਸਬਸਕ੍ਰਾਈਬਰ ਹੋਣ ਤੇ YouTube ਤੁਹਾਨੂੰ ਰਿਵਾਰਡ ਦਿੰਦਾ, ਉਹ ਆ ਜੀ ਸਿਲਵਰ ਪਲੇ ਬਟਨ। ਤੇ ਮੇਰੇ ਬਹੁਤ ਸਾਰੇ ਇੱਥੇ ਦਰਸ਼ਕ ਵੀ ਖੜੇ ਹੋਏ ਆ ਤੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਖਾਸ ਤੌਰ ਤੇ ਮੈਂ ਬਾਬਾ ਜੀ ਕੋਲ ਲੈ ਕੇ ਆਇਆ ਕਿਉਂਕਿ ਸਾਡੀਆਂ ਜਿਹੜੀਆਂ ਵੀਡੀਓ ਸੀ ਪੇੜ ਪੌਦੇ ਜੜੀ ਬੂਟੀਆਂ ਬਾਰੇ, ਉਹ ਦਰਸ਼ਕਾਂ ਨੇ ਬਹੁਤ ਪਸੰਦ ਕੀਤੀਆਂ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਦਰਸ਼ਕ ਸਾਡੇ ਨਾਲ ਇਸੇ ਕਰਕੇ ਜੁੜੇ, ਬਾਬਾ ਜੀ ਦੀ ਵੀਡੀਓਜ਼ ਕਰਕੇ। ਤੇ ਬਾਬਾ ਜੀ ਆਸ਼ੀਰਵਾਦ ਦਿਓ ਜੀ।
ਤਾਂ ਹੋਰ ਅੱਗੇ ਵਧੋ, ਪਰਮਾਤਮਾ ਤੁਹਾਨੂੰ ਹੋਰ ਵਧਾਵੇ।
ਧੰਨਵਾਦ ਜੀ, ਧੰਨਵਾਦ ਜੀ। ਤੇ ਇਹ ਮੈਂ ਤੁਹਾਡੇ ਕੋਲ ਖਾਸ ਤੌਰ ਤੇ ਲੈ ਕੇ ਆਇਆ ਕਿ ਤੁਸੀਂ ਇਹਨੂੰ ਖੋਲਣਾ ਆ ਤੇ ਤੁਸੀਂ ਦਰਸ਼ਨ ਕਰਾਓ ਇਹਦੇ ਸਾਰਿਆਂ ਨੂੰ। ਲਓ ਜੀ, ਚਾਰ ਸਾਲ ਦੀ ਮਿਹਨਤ ਆ ਜੀ ਇਹ, ਤੇ ਲਗਭਗ ਬਾਬਾ ਜੀ ਨਾਲ ਤਿੰਨ ਕੁ ਸਾਲ ਤੋਂ ਮੈਂ ਜੁੜਿਆ ਆ ਤੇ ਬਹੁਤ ਹੀ ਇੱਕ ਵਧੀਆ ਜਾਣਕਾਰੀ ਸਾਰੇ ਦਰਸ਼ਕਾਂ ਨੂੰ ਬਾਬਾ ਜੀ ਮਿਲੀ ਹੈ ਇਹ ਤੋਂ। ਤੇ ਮੈਂ ਦੇਖਿਆ ਬਾਬਾ ਜੀ ਕੋਲ ਇੱਥੇ ਕਾਫੀ ਸਾਰੇ ਵਿਊਅਰਸ ਆਉਂਦੇ ਮੇਰੇ, ਤੇ ਉਹ ਬਾਬਾ ਜੀ ਨੂੰ ਆ ਕੇ ਪੁੱਛਦੇ ਆ ਵੀ ਤੁਹਾਡੀਆਂ ਵੀਡੀਓਜ਼ ਦੇਖੀਆਂ ਅਸੀਂ, ਸਾਨੂੰ ਇਹ ਸਿੱਖਣ ਨੂੰ ਮਿਲਿਆ ਇਦਾਂ। ਅੱਜ ਆਉਂਦੇ ਸਾਰੇ ਬਾਬਾ ਜੀ ਇੱਕ ਆਏ ਹੋਏ ਸੀਗੇ ਇੱਥੇ ਹਨਾ, ਤੇ ਬਹੁਤ ਚੰਗਾ ਲੱਗਾ ਮੈਨੂੰ ਦੇਖ ਕੇ ਇਹ।
ਹਾਂ,
ਆਹ ਲਓ ਜੀ,
ਲੱਗੇ ਗੱਲ।
ਆਜੋ ਭਾਜੀ ਲਾਗੇ ਦਿਖਾ ਦਿਓ। ਇਹ ਬਾਬਾ ਜੀ ਆਪਾਂ ਦੇਖਦੇ ਹੁੰਦੇ ਸੀ ਲੋਕਾਂ ਨੂੰ ਆਉਂਦੇ ਵੀ ਅੱਛਾ ਕੀ ਹੁੰਦਾ, ਸਾਨੂੰ ਨਹੀਂ ਪਤਾ ਸੀ। ਤੇ ਲਓ ਜੀ, ਲਓ ਬਾਬਾ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ ਬਹੁਤ ਬਹੁਤ ਤੁਹਾਡਾ। ਤੇ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੁਹਾਡਾ ਕਿ ਉਹ ਦਿਨ ਭਾਗਾਂ ਵਾਲਾ ਜਦੋਂ ਤੁਹਾਨੂੰ ਮਿਲਿਆ ਮੈਂ, ਤੇ ਮੈਨੂੰ ਲੈ ਕੇ ਆਏ ਸੀ ਇਸ ਜਗ੍ਹਾ ਤੇ। ਖਾਲਸਾ ਗੁਰਦੁਆਰਾ ਟਾਂਡਾ ਓੜਮੋੜ ਚ ਇੱਕ ਸੇਵਾਦਾਰ ਸੀ, ਉਹ ਲੈ ਕੇ ਆਏ ਸੀ। ਬਾਬਾ ਜੀ ਤੁਹਾਨੂੰ ਅਗਰ ਯਾਦ ਹੋਏਗਾ ਕਿ ਆਪਾਂ ਕਿਉਂ ਆਇਆ ਸੀ ਮੈਂ ਤੁਹਾਡੇ ਕੋਲ, ਜਹੂਰੇ ਪਿੰਡ ਦਾ ਇਤਿਹਾਸ ਜਾਣਨ, ਸੱਪਾਂ ਵਾਲੇ ਮੰਦਿਰ ਦਾ ਇਤਿਹਾਸ ਜਾਣਨ। ਤੇ ਉਦੋਂ ਆਪਾਂ ਗਏ ਸੀ ਥੇ ਤੇ, ਜਿਹੜਾ ਕਿ ਪੁਰਾਣਾ ਇੱਥੇ ਕਿਲ੍ਹਾ ਆ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਜਿਹੜਾ ਕਹਿੰਦੇ ਕਿਲ੍ਹਾ ਆ, ਸਿੱਖ ਵਿਰਾਸਤ ਇੱਕ ਪਈ ਇੱਥੇ, ਉਹਦੇ ਬਾਰੇ ਅਸੀਂ ਇੱਕ ਵੀਡੀਓ, ਦੋ ਤਿੰਨ ਵੀਡੀਓਜ਼ ਬਣਾਈਆਂ ਸੀ। ਉਦੋਂ ਮੇਰੀ ਮੁਲਾਕਾਤ ਹੋਈ ਸੀਗੀ ਤੁਹਾਡੇ ਨਾਲ। ਤੇ ਬਾਬਾ ਜੀ ਬਹੁਤ ਬਹੁਤ ਧੰਨਵਾਦ, ਤੇ ਮੇਰੇ ਸਾਰੇ ਜਿਹੜੇ ਦਰਸ਼ਕ ਇੱਥੇ ਹੈਗੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਹੁਤ ਸਾਰੀਆਂ ਵੀਡੀਓਜ਼।
ਮੁਬਾਰਕਾਂ ਭਾਜੀ ਤੁਹਾਨੂੰ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਤੁਹਾਨੂੰ ਛੇਤੀ ਤੋਂ ਛੇਤੀ ਗੋਲਡਨ ਬਟਨ ਵੀ ਆਵੇ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਆਊਗਾ ਹੀ ਜੀ, ਆਊਗਾ ਹੀ।
ਦਰਸ਼ਕਾਂ ਦਾ ਤਾਂ ਚਲੋ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦੇਖੀਆਂ ਵੀਡੀਓ, ਸਬਸਕ੍ਰਾਈਬ ਕੀਤਾ, ਪਰ ਇਹਦੇ ਵਿੱਚ ਜਿੱਦਾਂ ਤੁਹਾਡੀ ਬਹੁਤ ਸਪੋਰਟ ਰਹੀ, ਫੈਮਿਲੀ ਦੀ ਵੀ ਬਹੁਤ ਸਪੋਰਟ ਰਹੀ ਜੀ, ਤੇ ਮੇਰੇ ਦੋਸਤ ਮਿੱਤਰ ਵੀ ਮੇਰੇ ਨਾਲ ਕਾਫੀ ਬਾਬਾ ਜੀ ਜਾਂਦੇ ਆਉਂਦੇ ਰਹੇ ਆ, ਕਿਉਂਕਿ ਮੈਂ ਬਹੁਤ ਸਾਰੀਆਂ ਵੀਡੀਓਜ਼ ਜੜੀ ਬੂਟੀਆਂ ਤੋਂ ਇਲਾਵਾ ਮੈਂ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਕੰਢੀ ਦੇ ਇਲਾਕੇ ਦੀਆਂ, ਤੇ ਹੋਰ ਵੀ ਕੋਈ ਸੋਸ਼ਲ ਇਸ਼ੂਜ਼ ਜਿਹੜੇ ਬਾਬਾ ਜੀ ਉਹਨਾਂ ਤੇ ਵੀ ਕਾਫੀ ਵੀਡੀਓਜ਼ ਬਣਾਈਆਂ ਮੈਂ।
ਉਹ ਨਹੀਂ, ਤੁਹਾਡੀ ਤੁਹਾਡੀ ਹਿੰਮਤ ਬਹੁਤ। ਹਾਂ,
ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸੀਗਾ ਲੋਕਾਂ ਦੇ ਨਾਲ ਘੁਲਣਾ ਮਿਲਣਾ, ਆਪਣੀ ਕੁਛ ਕੁ ਕਮਿਊਨੀਕੇਸ਼ਨ ਸਕਿੱਲ ਨੂੰ ਸੁਧਾਰ ਕਰਨਾ। ਤੇ ਘੁੰਮਦਾ ਫਿਰਦਾ ਮੈਂ ਹੁੰਦਾ ਸੀ, ਮੈਂ ਸੋਚਦਾ ਸੀ ਕੁਛ ਰਿਕਾਰਡਿੰਗ ਹੋ ਕੇ ਨਾ ਕਿਤੇ ਪੈ ਜਾਵੇ, ਸਾਂਭੀ ਜਾਵੇ। ਨਹੀਂ ਤਾਂ ਕੀ ਹੁੰਦਾ ਸੀ, ਪਹਿਲਾਂ ਬਹੁਤ ਸਾਰੀਆਂ ਰਿਕਾਰਡਿੰਗ ਕਰਨੀਆਂ ਤੇ ਉਹ ਐਵੇਂ ਕੰਪਿਊਟਰਾਂ 'ਚ ਪਈਆਂ, ਕਿਤੇ ਸਪੇਸ ਵੱਧ ਗਈ ਜਾਂ ਡਿਲੀਟ ਕਰ ਦੇਣੀਆਂ ਫੋਨਾਂ, ਕਦੇ ਫੋਨ ਹੀ ਖਰਾਬ ਹੋ ਗਿਆ, ਜਾਂਦੀ ਲੱਗਣੀ। ਤੇ ਉਹ ਇਸ ਕਰਕੇ ਚੈਨਲ ਨੂੰ ਬਣਾਉਣ ਦਾ ਇਹ ਮਕਸਦ ਸੀਗਾ ਮੇਰਾ ਬਾਬਾ ਜੀ। ਹੌਲੀ ਹੌਲੀ ਚਾਅ ਬਣ ਗਿਆ, ਕਹਿ ਸਕਦੇ ਆ ਇੰਟਰਸਟ ਬਣ ਗਿਆ, ਜੜੀ ਬੂਟੀਆਂ, ਪੇੜ ਪੌਦਿਆਂ, ਕੁਦਰਤ ਨਾਲ ਪ੍ਰੇਮ ਪੈ ਗਿਆ ਤੇ ਬਹੁਤ ਇੱਕ ਵਧੀਆ ਮਤਲਬ ਜਰਨੀ ਰਹੀ ਹੈ ਹੁਣ ਤੱਕ ਦੀ ਇਹ। ਤੇ ਮੈਂ ਮਤਲਬ ਬਹੁਤ ਚੰਗਾ ਲੱਗਦਾ ਮੈਨੂੰ ਦੱਸਦੇ ਹੋਏ ਵੀ ਤੁਹਾਨੂੰ ਕਿ ਵੀ ਸ਼ੇਅਰ ਕਰਦੇ ਹੋਏ।
ਮੈਨੂੰ ਜ਼ਿਆਦਾ ਲੱਗਦਾ।
ਨਹੀਂ ਚਲੋ, ਬਹੁਤ ਦਰਸ਼ਕ ਤੁਹਾਡੇ ਨਾਲ ਜੁੜਿਆ ਬਾਬਾ ਜੀ। ਕਦੇ ਵੀਡੀਓ ਨਾ ਪਾਈਏ ਨਾ, ਮਹੀਨਾ ਕੁ ਪਿੱਛੇ, ਦੋ ਮਹੀਨੇ ਕੁਛ ਇਦਾਂ ਦੀਆਂ ਫੈਮਿਲੀ ਦੇ ਵਿੱਚ ਪ੍ਰੋਬਲਮਸ ਹੋਈਆਂ ਤੇ ਦੋ ਤਿੰਨ ਮਹੀਨੇ ਵੀਡੀਓ ਨਹੀਂ ਆਈ, ਤਾਂ ਮੈਨੂੰ ਕਈ ਜਣੇ ਪੁੱਛਦੇ ਸੀ ਕਿ ਕੀ ਹੋਇਆ, ਵੀਡੀਓ ਨਹੀਂ ਆਉਂਦੀ। ਤੇ ਤੁਹਾਡੇ ਕੋਲ ਵੀ ਜਦੋਂ ਇੱਥੇ ਆਇਆ ਮੈਂ ਤਾਂ ਦੱਸਿਆ ਮੈਨੂੰ ਕਿ ਤੁਹਾਡੀ ਵੀਡੀਓਜ਼ ਦੀ ਵੇਟ ਕਰੀਦੀ ਆਪਾਂ, ਬਾਬਾ ਜੀ ਤੁਹਾਡੀ ਵੀਡੀਓ ਦੀ ਵੇਟ ਕਰੀਦੀ ਆ, ਕਦੋਂ ਆਵੇ, ਕਦੋਂ ਦੇਖੀਏ। ਤੇ ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਦਰਸ਼ਕਾਂ ਦਾ, ਸਾਰੇ ਫੈਮਿਲੀ ਮੈਂਬਰਸ ਦਾ, ਸਾਰੇ ਜਾਣਿਆਂ ਦਾ ਬਹੁਤ ਬਹੁਤ ਧੰਨਵਾਦ।
ਭਾਜੀ
ਪਹਿਲੀ ਵਾਰੀ ਸਾਡੀ ਜਿਹੜੀ ਮੁਲਾਕਾਤ ਹੋਈ ਸੀ ਜ਼ਹੂਰੇ ਹੋਈ ਸੀ ਬਾਬਾ ਜੀ ਦੇ ਜੰਗਲ ਵਿੱਚ, ਤੇ ਭਾਜੀ ਹੁਣੀ ਕੁਛ ਕੁ ਬੂਟੇ ਲੈ ਕੇ ਆਏ ਸੀ ਬਾਬਾ ਜੀ ਲਈ।
ਜ਼ੂਰੇ ਹੋਏ ਸੀ। ਹਾਂਜੀ ਹਾਂਜੀ। ਹੂੰ
ਉਦੋਂ ਦਾ ਹੀ ਮੈਂ ਭਾਜੀ ਨਾਲ ਜੁੜਿਆ ਆ। ਮੈਨੂੰ ਲੱਗਦਾ ਭਾਜੀ ਡੇਢ ਦੋ ਸਾਲ ਹੋ ਗਏ ਲਗਭਗ, ਡੇਢ ਸਾਲ।
ਹੂੰ ਹਾਂ, ਡੇਢ ਕੁ ਸਾਲ ਹੋ ਗਿਆ
ਭਾਜੀ ਚਾਹੇ ਮੇਰੇ ਤੋਂ ਪੰਦਰਾਂ ਸਾਲ ਛੋਟੇ ਆ, ਪਰ ਜੋ ਮੈਨੂੰ ਭਾਜੀ ਤੋਂ ਸਿੱਖਣ ਨੂੰ ਮਿਲ ਰਿਹਾ ਤੇ ਮਿਲਿਆ ਹੁਣ ਤੱਕ, ਉਹ ਕੋਈ ਸੱਠ, ਸੱਤਰ, ਅੱਸੀ, ਨੱਬੇ ਸਾਲ ਦੇ ਬੰਦੇ ਤੋਂ ਵੀ ਕਈ ਵਾਰੀ ਸਿੱਖਣ ਨੂੰ ਨਹੀਂ ਮਿਲਦਾ। ਤੇ ਭਾਜੀ ਮੇਨਲੀ ਉਹ thank you ਕਰਨ ਆਇਆ ਤੁਹਾਨੂੰ ਮੈਂ
ਭਾਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਮਾਣ ਦਿੱਤਾ ਭਾਜੀ। ਔਰ ਤੁਸੀਂ ਪ੍ਰੇਮ ਕਰਦੇ ਆ, ਮੈਂ ਤੁਹਾਡੇ ਵਿੱਚ ਇੱਕ ਝਲਕ ਦੇਖੀ ਜਿਹੜੀ ਸਟਾਰਟਿੰਗ ਦੇ ਵਿੱਚ ਦੇਖੀ ਸੀ, ਕੁਦਰਤ ਦੇ ਨਾਲ ਜਿੱਦਾਂ ਇੱਕ ਪ੍ਰੇਮ ਤੇ ਕੋਈ ਲਾਲਚ ਨਹੀਂ ਭਾਜੀ ਮਨ ਦੇ ਵਿੱਚ।
ਜੀ।
ਇਹ ਭਾਜੀ ਕਿਸੇ ਕਿਸੇ ਬੰਦੇ 'ਚ ਇਹ ਚੀਜ਼ਾਂ ਹੁੰਦੀਆਂ ਤਾਂ ਹੀ ਦਿਲ ਮਿਲੇ।
ਬਿਲਕੁਲ ਭਾਜੀ, ਇਹ ਬਿਲਕੁਲ ਬਿਲਕੁਲ ਇਹ ਤਾਂ
ਇੱਦਾਂ ਦੇ ਬੰਦਿਆਂ ਜਿੱਦਾਂ ਹੁਣ ਬਾਬਾ ਜੀ ਮਿਲੇ ਆ, ਤੁਹਾਡਾ ਪ੍ਰੇਮ ਉਹਨਾਂ ਨਾਲ ਬਣਿਆ, ਫਿਰ ਡਾਕਟਰ ਅਮਨਦੀਪ ਸਿੰਘ ਜੀ ਉਹਨਾਂ ਨਾਲ ਵੀ ਮਿਲੇ, ਕਿੱਦਾਂ ਤੁਹਾਡੇ ਜ਼ਰੀਏ ਮੈਂ ਮਿਲਿਆ।
ਹੂੰ ਜੀ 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 ਬਿਲਕੁਲ ਬਿਲਕੁਲ ਜੀ
ਫਿਰ ਇਹ ਮੰਨ ਲਓ ਕਿ ਜਿਹੜਾ ਬੰਦਾ ਉੱਦਾਂ ਦਾ ਕੋਈ ਲਾਲਚੀ ਜਾਂ ਕੁਛ ਮਤਲਬ ਕਿ ਕਹਿ ਲਓ ਨਾ ਕਮਰਸ਼ੀਅਲ ਟਾਈਪ ਹੁੰਦਾ, ਉਹਦੇ ਫਿਰ ਦਿਲ ਸੱਚੇ ਬੰਦਿਆਂ ਨਾਲ ਘੱਟ ਹੀ ਮਿਲਦੇ ਆ।
ਹੂੰ ਹੂੰ ਜੀ ਜੀ ਜੀ
ਸੋ ਇਹ ਕਮਾਈ ਹੋਈ ਆ ਜਿਹੜੀ ਮਤਲਬ ਮੇਨ YouTube ਤੋਂ ਤੁਹਾਡੀ ਕਮਾਈ ਹੋਈ ਨਾ।
ਇਹ ਮੇਨ ਕਮਾਈ। ਆਯੁਰਵੇਦ ਇੱਕ ਮੈਨੂੰ ਬਾਬਾ ਜੀ ਤੋਂ ਹੀ ਸ਼ੁਰੂਆਤ ਹੋਈ, ਪਰ ਉਹਦੇ ਵਿੱਚ ਹੋਰ ਡੀਪ ਜਾਣ ਦਾ ਮੌਕਾ ਤੁਹਾਡੇ ਤੋਂ ਮਿਲਿਆ ਮੈਨੂੰ।
ਹੂੰ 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 ਹੂੰ।
ਇੱਕ ਵਾਰੀ ਮੈਂ ਚਾਹੁੰਦਾ ਆ ਤੁਸੀਂ ਦਰਸ਼ਕਾਂ ਨੂੰ ਇਹ ਬਟਨ ਵੀ ਖੋਲੋ ਤੇ ਦਿਖਾਓ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਆਪਣਾ ਦਿਓ ਇੱਧਰ।
ਲਓ ਜੀ, ਬਹੁਤ ਖੂਬਸੂਰਤ ਭਾਜੀ। YouTube ਤੇ ਦੇਖਿਆ ਸੀ ਲੋਕਾਂ ਤੋਂ ਤੇ ਅੱਜ ਦੇਖਿਆ ਤਾਂ ਬੜੀ ਖੁਸ਼ੀ ਹੋਈ ਆ ਕਿ ਤੁਸੀਂ ਮਤਲਬ ਤੁਹਾਡੇ ਸਬਸਕ੍ਰਾਈਬਰ ਇੰਨੇ ਹੋਏ ਆ ਤੇ ਬੜੀ ਬੜੀ ਵਧੀਆ ਭਾਜੀ।
ਹਾਂਜੀ ਹੂੰ ਸਹੀ ਗੱਲ ਆ ਭਾਜੀ, ਬਿਲਕੁਲ ਸਹੀ ਗੱਲ ਆ। ਆਪਾਂ ਵੀ YouTube ਤੇ ਦੇਖਦੇ ਹੁੰਨੇ ਇਹ ਚੀਜ਼ਾਂ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਬਹੁਤ ਇੱਕ ਮੈਨੂੰ ਇਹ ਖੁਸ਼ੀ ਆ ਸਭ ਤੋਂ ਜ਼ਿਆਦਾ ਕਿ ਵੀ ਇਹ ਤੁਹਾਨੂੰ ਦਿਖਾ ਰਿਹਾ ਆ, ਬਾਬਾ ਜੀ ਨੂੰ ਦਿਖਾ ਰਿਹਾ, ਤੁਹਾਨੂੰ ਦਿਖਾ ਰਿਹਾ ਜਾਂ ਫੈਮਿਲੀ ਮੈਂਬਰਸ ਨੇ ਦੇਖਿਆ ਹਜੇ ਤੱਕ ਬਸ।
ਹੂੰ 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 ਨਹੀਂ ਨਹੀਂ, ਬਹੁਤ ਵਧੀਆ ਭਾਜੀ।
ਠੀਕ ਹੈ ਜੀ,
ਹੁਣ ਬਾਕੀ ਹੁਣ ਲੋਕ ਵੀ ਦੇਖਣਗੇ ਤੇ ਵਧੀਆ ਪਿਆਰ ਬਹੁਤ ਭਾਜੀ, ਲੋਕਾਂ ਦਾ ਪਿਆਰ ਆ ਇਹ।
ਬਸ ਬਸ ਬਿਲਕੁਲ ਜੀ, ਬਿਲਕੁਲ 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 ਜੀ ਬਿਲਕੁਲ, ਇਹ ਤਾਂ ਹੈ, ਕੋਈ ਸ਼ੱਕ ਨਹੀਂ ਜੀ।
ਲੋਕਾਂ ਨੇ ਮੰਨ ਲਓ ਕਿ ਦੇਖਿਆ ਤੇ ਮਤਲਬ ਇੰਨੇ ਸਬਸਕ੍ਰਾਈਬ ਕੀਤਾ ਚੈਨਲ, ਸੋ ਉਹਨਾਂ ਨੂੰ ਵੀ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਿਆ ਹੋਊਗਾ ਤੇ ਸਾਨੂੰ ਉਹਨਾਂ ਦਾ ਪਿਆਰ ਮਿਲਿਆ ਭਾਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਭਾਜੀ, ਇਹ ਤਾਂ ਗੱਲ ਹੈ ਜੀ ਜੀ ਜੀ
ਤੇ ਦੇਖ ਲਓ ਇੱਦਾਂ ਹੀ ਰਲ ਕੇ।
ਬਿਲਕੁਲ ਜੀ ਬਿਲਕੁਲ। ਤੇ ਇੱਕ ਚੀਜ਼ ਮੈਂ ਬਹੁਤ ਸੋਹਣੀ ਦੱਸਣਾ ਚਾਹੁੰਦਾ ਆ ਜਿਹੜੀ ਮੈਂ ਭਾਜੀ ਹੁਣਾਂ ਨਾਲ ਮਿਲ ਕੇ ਸਿੱਖੀ। ਜੇ ਮੈਂ ਕਿਤੇ ਗਲਤ ਟਰੈਕ ਤੇ ਤੁਰ ਪਵਾਂ ਕਿਸੇ ਵੀਡੀਓ ਦੇ ਵਿੱਚ ਜਾਂ ਮੇਰੀ ਸੋਚ ਗਲਤ ਪਾਸੇ ਨੂੰ ਜਾ ਰਹੀ ਹੈ, ਤੇ ਭਾਜੀ ਨੇ ਉਸ ਸੋਚ ਨੂੰ ਦੁਬਾਰਾ ਖਿੱਚ ਕੇ ਉੱਥੇ ਲਿਆਂਦਾ ਸਹੀ ਡਾਇਰੈਕਸ਼ਨ ਦੇ ਵਿੱਚ। ਇਹ ਭਾਜੀ ਹੁਣਾਂ ਨੂੰ ਮੈਂ ਅੱਜ ਦੱਸ ਰਿਹਾ ਆ, ਪਹਿਲਾਂ ਨਹੀਂ ਦੱਸਿਆ ਭਾਜੀ ਤੁਹਾਨੂੰ ਇਹ ਮੈਂ।
ਹੂੰ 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 ਨਹੀਂ ਨਹੀਂ, ਬਹੁਤ ਵਧੀਆ ਜੀ ਭਾਜੀ, ਤੁਹਾਨੂੰ ਇੱਦਾਂ ਕੁਛ ਵਧੀਆ ਤੁਸੀਂ।
ਬਿਲਕੁਲ, ਤੁਸੀਂ ਮੈਨੂੰ ਸੋਚਣ ਤੇ ਮਜਬੂਰ ਕਰ ਦਿੰਦੇ ਹੋ ਉਸ ਚੀਜ਼ ਲਈ, ਤੇ ਮੈਂ ਫਿਰ ਗਲਤ ਟਰੈਕ ਤੋਂ ਸਹੀ ਟਰੈਕ ਤੇ ਆ ਜਾਂਦਾ।
ਜੀ ਜੀ। ਹੂੰ
ਤੇ ਪਿਛਲਾ ਜਿਹੜਾ ਸਾਲ ਸੀਗਾ ਉਹ ਚੰਗਾ ਵੀ ਸੀ, ਮਾੜਾ ਵੀ ਸੀ, ਪਰ ਐਦਾਂ ਹੌਸਲਾ ਮਿਲਦਾ ਆ ਤੁਹਾਡੇ ਕੋਲੋਂ ਕੋਈ ਚੀਜ਼ਾਂ ਨੂੰ ਗੱਲਾਂ ਬਾਤਾਂ 'ਚ ਹੀ ਹੌਸਲਾ ਮਿਲ ਜਾਂਦਾ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਤੁਸੀਂ ਕਿਹੜੀ ਗੱਲ ਇੰਨੇ ਵਧੀਆ ਤਰੀਕੇ ਨਾਲ ਕਹਿ ਦਿੱਤੀ।
ਹੂੰ ਹਾਂਜੀ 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 ਹਾਂਜੀ
ਤੇ ਠੀਕ ਆ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਮੇਰੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਨੈਕਸਟ ਵਲੌਗ ਵਿੱਚ ਮਿਲਾਂਗੇ ਜੋ ਕਿ ਕਿਸੇ ਨਵੀਂ ਜੜੀ ਬੂਟੀ ਜਾਂ ਨਵੀਂ ਜਗ੍ਹਾ ਦੀ ਜਾਣਕਾਰੀ ਦੇ ਬਾਰੇ ਹੋਏਗਾ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।